ਸਮਾਂ ਪਹਿਲਾਂ ਦੇਖਿਆ ਸਾਡੇ ਐਸਐਸਪੀ ਸਾਹਿਬ ਖੁਦ ਰੇਤਾ ਦੇ ਥੈਲੇ ਉਠਾ ਰਹੇ ਸੀ। ਹੁਣ ਸਾਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਯਕੀਨ ਦਿਵਾਉਣ ਦੀ ਲੋੜ ਆ ਸਾਡੇ ਇਲਾਕੇ ਨੂੰ ਕਿ ਸਾਡਾ ਕੰਮ ਨੇਪਰੇ ਚੜੂਗਾ, ਟਾਈਮ ਲੱਗੂਗਾ, ਦੋ ਦਿਨ ਵੀ ਲੱਗ ਸਕਦੇ ਆ, ਤਿੰਨ ਦਿਨ ਵੀ ਲੱਗ ਕਿ ਅਸੀਂ ਮੋਹਰੇ ਸਾਂਭੀ ਗਏ, ਪਿੱਛੇ ਸਾਡੇ ਨਾਲ ਮਿਸਹੈਪਨ ਹੋ ਗਿਆ ਔਰ ਜਦੋਂ ਪਿੱਛੇ ਅਸੀਂ ਦੇਖਿਆ ਤਾਂ ਪਿੱਛੇ ਸਾਡਾ ਖਰਾਬ ਹੋ ਗਿਆ। ਹੁਣ ਅਸੀਂ ਪ੍ਰਸ਼ਾਸਨ ਨੇ ਇਹ ਕੀਤਾ ਕਿ ਅਸੀਂ ਇਹਨੂੰ ਵੀ ਸਾਂਭੀਏ ਔਰ ਪਿੱਛੇ ਜਿਹੜਾ ਉਹ ਚੱਲ ਰਿਹਾ ਹੈਗਾ ਉਸ ਨੂੰ ਵੀ ਆਪੇ ਉੱਥੋਂ ਕੰਟਰੋਲ ਕਰੀਏ ਤਾਂ ਜੋ ਉੱਥੋਂ ਅੱਗੇ ਹੋਰ ਬੰਨ੍ਹ ਦੇ ਨਾਲ ਖਾਰ ਨਾ ਲੱਗ ਸਕੇ।
ਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਨਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਐਸਐਸਪੀ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ, ਯਕੀਨ ਦਿੱਤਾ ਕਿ ਜੋ ਮਰਜ਼ੀ ਹੋ ਜਾਏ, ਜਿੰਨਾ ਚਿਰ ਇਹ ਕੰਮ ਕੰਟਰੋਲ ਨਹੀਂ ਹੁੰਦਾ। ਡੀਸੀ ਸਾਹਿਬ ਵੀ ਇੱਥੇ ਬੈਠੇ ਹੋਏ ਸਵੇਰ ਦੇ ਸਾਡੇ ਕੋਲ, ਐਸਐਸਪੀ ਸਾਹਿਬ ਵੀ ਇੱਥੇ ਆ। ਚੀਫ ਸੈਕਟਰੀ ਸਾਹਿਬ ਨੂੰ ਲਗਭਗ ਡੇਢ ਤੋਂ ਦੋ ਘੰਟੇ ਹੋ ਗਏ ਸਾਡੇ ਕੋਲ ਪਹੁੰਚਿਆਂ ਨੂੰ, ਸ਼ਾਇਦ ਸ਼ਾਮ ਤੱਕ ਉਹ ਇੱਥੇ ਰਹਿਣਗੇ। ਹਾਲ ਦੀ ਘੜੀ ਅਸੀਂ ਪ੍ਰਸ਼ਾਸਨ ਦੇ ਕੰਮ ਚਲੋ ਹੌਲੀ ਹੌਲੀ ਹੋਣਾ, ਪ੍ਰਸ਼ਾਸਨ ਕੋਲੋਂ ਲਗਭਗ ਅਸੀਂ ਸੌ ਪਰਸੈਂਟ ਸੰਤੁਸ਼ਟ ਹਾਂ।
ਯਾਨੀ ਸੈਟੀਸਫਾਈ ਸੈਟੀਸਫਾਈ ਹੋ ਤੁਸੀਂ ਕਿ ਪ੍ਰਸ਼ਾਸਨ ਹੁਣ ਪੁਰਜੋਰ ਆਪਣੀ ਮਿਹਨਤ ਕਰ ਰਿਹਾ, ਪੁਰਜੋਰ ਆਪਣਾ ਜ਼ੋਰ ਲਗਾ ਰਿਹਾ ਹੈ?
ਪਰ
ਅ, ਸਤਿ ਸ਼੍ਰੀ ਅਕਾਲ ਦੋਸਤੋ, pb32 nawanshahr ਦੇਖ ਰਹੇ ਹੋ। ਤਾਂ ਸਾਥੀਓ, ਅ, ਸਵੇਰ ਤੋਂ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ ਬੁਰਜ ਟਹਿਲਦਾਸ ਤੋਂ, ਤੇ ਇਸ ਵੇਲੇ ਜਿਵੇਂ ਕਿ ਮੈਂ ਦੇਖ ਸਕਦਾ ਕਿ ਦੁਪਹਿਰ ਦੇ ਦੋ ਵੱਜ ਗਏ ਨੇ ਕਿ ਬੜੀ ਤੁਸੀਂ ਬੈਕ ਦਿਖਾ ਦਿਓ ਮਾੜੀ ਜਿਹੀ ਕਿ ਕਿੰਨੇ ਬੰਦੇ ਪੰਜਾਬ ਪੁਲਿਸ ਦੇ ਵੀ ਲੱਗੇ ਹੋਏ ਨੇ, ਸਾਰੇ ਜਵਾਨ ਆਪਣੀ ਆਪਣੀ ਮਿਹਨਤ, ਨੌਜਵਾਨ ਵੀਰ ਵੀ ਲੱਗੇ ਹੋਏ ਆ, ਮਿੱਟੀ ਦੀਆਂ ਟਰਾਲੀਆਂ ਭਰ ਭਰ ਆ ਰਹੀਆਂ ਹੈ। ਤੇ ਧੰਨਵਾਦ ਕਰਦੇ ਹਾਂ ਤੇ ਹੋਰ ਵੀ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਇਸ ਬੰਨ੍ਹ ਦੀ ਸੇਫਟੀ ਹੋ ਸਕੇ। ਤੇ ਪਿੱਛੇ ਇੱਕ ਮੈਂ ਜ਼ਰੂਰ ਵਿਜੇ ਜੀ ਨੂੰ ਕਹੂੰਗਾ ਕਿ ਦਿਖਾਓ ਕਿ ਕੱਲ੍ਹ ਅਸੀਂ ਤੁਹਾਨੂੰ ਲਾਈਵ ਦਿਖਾਇਆ ਸੀ ਕਿ ਇਸ ਰਸਤੇ 'ਚ ਅਸੀਂ ਜਾਂਦੇ ਪਏ ਸੀਗੇ, ਇਹ ਰਾਸਤਾ ਸੀਗਾ ਆ ਜਿਹੜੀਆਂ ਤੁਸੀਂ ਹੁਣ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਰਾਸਤਾ ਸੀਗਾ ਕਿ ਜਿਹੜਾ ਕਿ ਹੁਣ ਬੰਨ੍ਹ ਨੇ ਖੋਰ ਦਿੱਤਾ, ਪਾਣੀ ਨੇ ਸਾਰਾ ਰਾਸਤਾ ਖੋਰ ਦਿੱਤਾ ਹੈ। ਤੇ ਇਸ ਵੇਲੇ ਸਾਡੇ ਨਾਲ ਅ, ਬੁਰਜ ਟਹਿਲਦਾਸ ਤੋਂ ਤਜਿੰਦਰ ਜੀ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮੌਜੂਦਾ ਸਥਿਤੀ ਹੈ ਤੇ ਕੀ ਹਾਲਾਤ ਨੇ। ਜੀ ਤਜਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੀ ਥੋੜ੍ਹੀ ਜਿਹੀ ਕਿਰਪਾ ਹੋ ਗਈ ਹੈ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਸਾਡਾ ਕੰਮ ਚੜ੍ਹ ਗਿਆ।
ਜੀ।
ਇਸ ਵੇਲੇ ਜੋ ਸਾਨੂੰ ਮੌਜੂਦਾ ਹਾਲਾਤ ਪਤਾ ਲੱਗਿਆ ਕਿ ਸਾਡਾ ਜਿਹੜਾ ਇਹ ਬੁਰਜ ਟਹਿਲਦਾਸ ਦਾ ਜਿਹੜਾ ਬੰਨ੍ਹ ਹੈਗਾ, ਜਿਹੜਾ ਸਵੇਰੇ ਬਹੁਤ ਕ੍ਰਿਟੀਕਲ ਹਾਲਾਤ ਦੇ ਵਿੱਚ ਸੀ, ਹੁਣ ਵੀ ਆ। ਪ੍ਰਸ਼ਾਸਨ ਦੇ ਆਉਣ ਤੋਂ ਬਾਅਦ 'ਚ ਵੀ ਲਗਭਗ ਸੌ ਫੁੱਟ ਜਿਹੜਾ ਆ ਉਹ ਹੋਰ ਪਾੜ ਵਧਿਆ, ਘਟਿਆ ਨਹੀਂ ਹੈ। ਇਸ ਵੇਲੇ ਚੀਫ ਸੈਕਟਰੀ ਸਾਹਿਬ ਵੀ ਸਾਡੇ ਕੋਲ ਪਹੁੰਚੇ ਹੋਏ ਸੀ। ਕੁਝ ਸਮਾਂ ਪਹਿਲਾਂ ਦੇਖਿਆ ਸਾਡੇ ਐਸਐਸਪੀ ਸਾਹਿਬ ਖੁਦ ਰੇਤਾ ਦੇ ਥੈਲੇ ਉਠਾ ਰਹੇ ਸੀ। ਹੁਣ ਸਾਨੂੰ ਆਪਣੇ ਆਪ ਨੂੰ ਥੋੜ੍ਹਾ ਜਿਹਾ ਯਕੀਨ ਦਿਵਾਉਣ ਦੀ ਲੋੜ ਆ ਸਾਡੇ ਇਲਾਕੇ ਨੂੰ ਕਿ ਸਾਡਾ ਕੰਮ ਨੇਪਰੇ ਚੜੂਗਾ, ਟਾਈਮ ਲੱਗੂਗਾ, ਦੋ ਦਿਨ ਵੀ ਲੱਗ ਸਕਦੇ ਆ, ਤਿੰਨ ਦਿਨ ਵੀ ਲੱਗ ਸਕਦੇ ਆ, ਕੱਲ੍ਹ ਨੂੰ ਵੀ ਹੋ ਸਕਦਾ, ਹਫ਼ਤਾ ਵੀ ਲੱਗ ਸਕਦਾ, ਨੇਪਰੇ ਚੜੂਗਾ। ਆਪਣੇ ਆਪ 'ਤੇ ਯਕੀਨ ਰੱਖੀਏ। ਬਹੁਤ ਵਧੀਆ ਪ੍ਰਸ਼ਾਸਨ ਨੇ ਇਸ ਵੇਲੇ ਲਗਭਗ ਸਾਨੂੰ ਡੇਢ ਸੌ ਬੰਦੇ ਦੀ ਇੱਕ ਸ਼ਿਫਟ ਦੀ ਐਨਸੀਸੀ ਕੈਂਪ ਦੀ ਪੀਏਪੀ ਤੋਂ ਡਿਮਾਂਡ ਹੋਈ ਸੀ, ਉਹਨਾਂ ਨੇ ਪਰ ਸਾਨੂੰ ਡੇਢ ਦੇ ਬਜਾਏ ਦੋ ਸੌ ਬੰਦਾ ਲਿਆ ਕੇ ਦੇ ਦਿੱਤਾ ਇੱਕ ਸ਼ਿਫਟ ਦਾ। ਦੂਜੀ ਸ਼ਿਫਟ ਦਾ ਦੋ ਸੌ ਬੰਦਾ ਸ਼ਾਮ ਨੂੰ ਸਾਡੇ ਕੋਲ ਛੇ ਵਜੇ ਪਹੁੰਚ ਰਿਹਾ। ਔਰ ਮਿਲਟਰੀ ਜਿਹੜੀ ਆ ਉਸ ਨੂੰ ਦਸ ਬੰਦਿਆਂ ਦੀ ਸੀ, ਇਸ ਵੇਲੇ ਸਾਡੇ ਕੋਲ ਪੱਚੀ ਬੰਦੇ ਆ। ਔਰ ਉਸ ਤੋਂ ਇਲਾਵਾ ਸਾਡੇ ਕੋਲ ਇਹ ਇਨਫੋਰਮੇਸ਼ਨ ਡੀਸੀ ਸਾਹਿਬ ਦੇ ਗਿਆ ਵੀ ਉੱਪਰੋਂ ਚੰਡੀਗੜ੍ਹ ਤੋਂ ਚੀਫ ਸੈਕਟਰੀ ਦੇ ਥਰੂ ਆ ਰਿਹਾ ਸਾਡੇ ਕੋਲ ਲਗਭਗ ਆਰਮੀ ਦਾ ਡੇਢ ਸੌ ਬੰਦਾ ਹੋਰ ਉਹ ਜਦੋਂ ਪਹੁੰਚੂਗਾ ਫਿਰ ਦੇਖਾਂਗੇ।
ਜੀ।
ਇਸ ਵੇਲੇ ਸਾਡੇ ਕੋਲ ਪੁਲਿਸ ਦਾ ਜਿਹੜਾ ਆ ਮੁਲਾਜ਼ਮ ਜਿਹੜਾ ਆ ਡੇਢ ਸੌ ਬੰਦਾ ਪੀਏਪੀ ਦਾ ਉਹ ਸਾਡੇ ਕੋਲ ਮੌਜੂਦ ਆ, ਜਿਹੜਾ ਤੁਸੀਂ ਦੇਖ ਸਕਦੇ ਹੋ ਆਪਣਾ ਕੰਮ ਤੇ ਲੱਗਾ ਹੋਇਆ।
ਤੇਜਿੰਦਰ ਜੀ, ਇੱਕ ਗੱਲ ਦੱਸੋ, ਕਿੰਨੀ ਕੁ ਮਤਲਬ ਸਥਿਤੀ ਇਸ ਵੇਲੇ ਕੰਟਰੋਲ 'ਚ ਆ? ਜੇ ਦੁਪਹਿਰ ਦਾ ਟਾਈਮ ਹੋ ਚੁੱਕਿਆ, ਤੁਸੀਂ ਰਾਤ ਦੇ ਜੁੜੇ ਹੋਏ ਆ, ਰਾਤ ਦੇ ਲੱਗੇ ਹੋਏ ਆ, ਰਾਤ ਦਾ ਛੱਡੋ ਤਿੰਨ ਚਾਰ ਦਿਨ ਪਹਿਲਾਂ ਦੇ ਲੱਗੇ ਹੋਏ, ਇਸ ਵੇਲੇ ਜੋ ਮੌਜੂਦਾ ਸਥਿਤੀ ਆ ਕੀ ਨੇ ਹਾਲਾਤ?
ਸਰ, ਸਥਿਤੀ ਜਿੱਦਾਂ ਦੀ ਸਾਡੀ ਕੱਲ੍ਹ ਸੀ, ਰਾਤ ਸੀ, ਹਜੇ ਸਥਿਤੀ ਉੱਦਾਂ ਦੀ, ਕੰਟਰੋਲ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੀ,
ਪ੍ਰਸ਼ਾਸਨ ਪੂਰੇ ਪੂਰਜੋਰ ਆਪਣੀ ਪਾਵਰ ਲਾ ਰਿਹਾ, ਜਿਹੜਾ ਵੀ ਕੋਈ ਮਹਿਕਮਾ ਸੌ ਪਰਸੈਂਟ ਕਰ ਸਕਦਾ ਸੀ ਉਹ ਇੱਕ ਸੌ ਵੀਹ ਪਰਸੈਂਟ ਕਰ ਰਿਹਾ। ਬਹੁਤ ਪ੍ਰਸ਼ਾਸਨ ਦਾ ਜ਼ੋਰ ਲੱਗਾ ਪਿਆ ਇਸ ਵੇਲੇ, ਪੱਬਾਂ ਭਾਰ ਹੋਇਆ ਪਿਆ ਸਾਰਾ ਪ੍ਰਸ਼ਾਸਨ ਜਿੰਨਾ ਵੀ ਹੈਗਾ ਟੋਟਲੀ। ਔਰ ਸਾਹਮਣੇ ਵੀ ਦੇਖ ਰਹੇ ਆ ਤੁਸੀਂ ਕਿ ਉਹ ਦੂਜੇ ਪਾਸੇ ਵੀ ਸ਼ਿਫਟ ਇੱਕ ਚੱਲ ਰਹੀ ਆ, ਉਧਰ ਵੀ ਸਟਾਰਟ ਲਾਉਣੇ ਸ਼ੁਰੂ ਕਰ ਦਿੱਤੇ ਪ੍ਰਸ਼ਾਸਨ ਨੇ, ਇੰਜੀਨੀਅਰ ਸਾਹਿਬ ਨੇ ਸਾਡੇ ਨੇ, ਕਿ ਉੱਥੋਂ ਪਾਣੀ ਦਾ ਥੋੜ੍ਹਾ ਜਿਹਾ ਮੁੱਖ ਮੋੜਿਆ ਜਾਵੇ। ਹਾਂਜੀ
ਜੀ, ਉਧਰਲੇ ਪਾਸੇ ਵੀ ਜਾਣੀ ਟੀਮ ਜਿਹੜੀ ਤੁਸੀਂ ਦੱਸ ਰਹੇ ਸੀ ਕਿ ਟੁਕੜੀ ਭੇਜੀ ਹੋਈ ਹੈ ਉਹਨਾਂ ਨੇ, ਪੰਜਾਬ ਪੁਲਿਸ ਦੀ ਜਿਹੜੀ ਟੀਮ ਆਈ ਹੋਈ ਆ, ਉਹਨਾਂ ਦੇ ਕੁਝ ਜਵਾਨ ਉਧਰ ਵੀ ਲੱਗੇ ਹੋਏ ਆ ਤਾਂ ਕਿ ਉਧਰਲੇ ਵੀ ਉਧਰਲਾ ਜਿਹੜਾ ਬੰਨ ਆ ਉਹਦਾ ਪਾਣੀ ਦਾ ਜਿਹੜਾ ਮੋੜ ਆ ਉਹ ਮਜ਼ਬੂਤ ਉੱਥੇ ਮਜ਼ਬੂਤ ਕੀਤਾ ਜਾਵੇ, ਜਿਹੜਾ ਉੱਥੇ ਬੰਨ ਵਾ।
ਹਾਂਜੀ ਸਰ, ਸਾਡੇ ਨਾਲ ਨਾ ਰਾਤੀ ਇਹੀ ਹੋਇਆ ਕਿ ਅਸੀਂ ਮੋਹਰੇ ਸਾਂਭੀ ਗਏ, ਪਿੱਛੇ ਸਾਡੇ ਨਾਲ ਮਿਸਹੈਪਨ ਹੋ ਗਿਆ। ਔਰ ਜਦੋਂ ਪਿੱਛੇ ਅਸੀਂ ਦੇਖਿਆ ਤਾਂ ਪਿੱਛੇ ਸਾਡਾ ਖਰਾਬ ਹੋ ਗਿਆ। ਹੁਣ ਅਸੀਂ ਪ੍ਰਸ਼ਾਸਨ ਨੇ ਇਹ ਕੀਤਾ ਕਿ ਅਸੀਂ ਇਹਨੂੰ ਵੀ ਸਾਂਭੀਏ ਔਰ ਪਿੱਛੇ ਜਿਹੜਾ ਉਹ ਚੱਲ ਰਿਹਾ ਹੈਗਾ ਉਸ ਨੂੰ ਵੀ ਆਪਾਂ ਉੱਥੋਂ ਕੰਟਰੋਲ ਕਰੀਏ ਤਾਂ ਜੋ ਉੱਥੋਂ ਅੱਗੇ ਹੋਰ ਬੰਨ੍ਹ ਦੇ ਨਾਲ ਖਾਰ ਨਾ ਲੱਗ ਸਕੇ। ਇਸ ਵੇਲੇ ਪ੍ਰਸ਼ਾਸਨ ਤੋਂ ਅਸੀਂ ਲਗਭਗ ਖੁਸ਼ ਹਾਂ, ਪੂਰੇ ਖੁਸ਼ ਹਾਂ। ਪ੍ਰਸ਼ਾਸਨ ਇਸ ਵੇਲੇ ਪੂਰਾ।
ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਨਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਐਸਐਸਪੀ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ, ਯਕੀਨ ਦਿੱਤਾ ਕਿ ਜੋ ਮਰਜ਼ੀ ਹੋ ਜਾਏ, ਜਿੰਨਾ ਚਿਰ ਕੰਮ ਕੰਟਰੋਲ ਨਹੀਂ ਹੁੰਦਾ। ਡੀਸੀ ਸਾਹਿਬ ਵੀ ਇੱਥੇ ਬੈਠੇ ਹੋਏ ਸਵੇਰ ਦੇ ਸਾਡੇ ਕੋਲ, ਐਸਐਸਪੀ ਸਾਹਿਬ ਵੀ ਇੱਥੇ ਆ। ਚੀਫ ਸੈਕਟਰੀ ਸਾਹਿਬ ਨੂੰ ਲਗਭਗ ਡੇਢ ਤੋਂ ਦੋ ਘੰਟੇ ਹੋ ਗਏ ਸਾਡੇ ਕੋਲ ਪਹੁੰਚਿਆਂ ਨੂੰ, ਸ਼ਾਇਦ ਸ਼ਾਮ ਤੱਕ ਉਹ ਇੱਥੇ ਰਹਿਣਗੇ। ਹਾਲ ਦੀ ਘੜੀ ਅਸੀਂ ਪ੍ਰਸ਼ਾਸਨ ਦੇ ਕੰਮ ਚਲੋ ਹੌਲੀ ਹੌਲੀ ਹੋਣਾ, ਪ੍ਰਸ਼ਾਸਨ ਕੋਲੋਂ ਲਗਭਗ ਅਸੀਂ ਸੌ ਪਰਸੈਂਟ
ਸੈਟੀਸਫਾਈ ਸੈਟੀਸਫਾਈ ਹੋ ਤੁਸੀਂ ਕਿ ਪ੍ਰਸ਼ਾਸਨ ਹੁਣ ਪੁਰਜੋਰ ਆਪਣੀ ਮਿਹਨਤ ਕਰ ਰਿਹਾ, ਪੁਰਜੋਰ ਆਪਣਾ ਜ਼ੋਰ ਲਗਾ ਰਿਹਾ?
ਪ੍ਰਸ਼ਾਸਨ ਇਸ ਵੇਲੇ ਆਪਣਾ ਪੂਰਾ ਜ਼ੋਰ ਲਾ ਰਿਹਾ। ਇਸ ਵੇਲੇ ਅਸੀਂ ਪ੍ਰਸ਼ਾਸਨ ਤੇ ਪੂਰਾ ਖੁਸ਼ ਹਾਂ। ਜਿਹੜਾ ਰਾਤੀ ਮਿਸਹੈਪਨ ਹੋਇਆ ਉਹ ਪ੍ਰਸ਼ਾਸਨ ਦੀ ਵਿੱਚ ਨਲਾਇਕ ਬੰਦੇ ਵੀ ਹੁੰਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇੱਕ ਪਰਿਵਾਰ ਦੇ ਵਿੱਚ ਪੰਜ ਜੀ ਆ, ਪੰਜੇ ਇੱਕੋ ਜਿਹੇ ਨਹੀਂ ਹੁੰਦੇ। ਕੁਛ ਨਲਾਇਕ ਆ ਗਏ ਸੀ, ਉਹਨਾਂ ਕਰਕੇ ਮਿਸਹੈਪਨ ਹੋ ਗਿਆ ਰਾਤ। ਕੋਈ ਗੱਲ ਨਹੀਂ, ਉਹ ਉਹ ਵੀ ਠੀਕ ਆ, ਜੋ ਹੋ ਗਿਆ ਸੋ ਹੋ ਗਿਆ। ਜੋ ਨਾ ਹੁੰਦਾ ਸ਼ਾਇਦ ਅਸੀਂ ਵੀ ਇੰਨੇ ਸਰਗਰਮ ਨਾ ਹੁੰਦੇ, ਇਹ ਪ੍ਰਸ਼ਾਸਨ ਵੀ ਇੰਨਾ ਸਰਗਰਮ ਨਾ ਹੁੰਦਾ। ਜੋ ਹੋ ਗਿਆ ਸੋ ਬਹੁਤ ਵਧੀਆ ਹੋ ਗਿਆ। ਹੁਣ ਆਪਾਂ ਅੱਗੇ ਬਾਰੇ ਸੋਚੀਏ ਕਿ ਅਸੀਂ ਹੋਰ ਵੀ ਬਿਹਤਰ ਕਰਨਾ ਆਪਣੇ ਆਪ ਨੂੰ।
ਜੀ ਜੀ।
ਬਹੁਤ ਬਹੁਤ ਸ਼ੁਕਰੀਆ ਤਜਿੰਦਰ ਜੀ। ਸੋ ਇਹ ਨੇ ਬੁਰਜ ਟਹਿਲਦਾਸ ਤੋਂ ਤਜਿੰਦਰ ਜੀ ਨੇ ਸਾਡੇ ਨਾਲ ਦੱਸਿਆ ਕਿ ਉਹਨਾਂ ਦੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਤੇ ਬੜੀ ਸਖਤ ਮਿਹਨਤ ਨਾਲ ਲੱਗੇ ਹੋਏ ਆ ਸਾਰੇ ਨੌਜਵਾਨ ਵੀ। ਕੜਕਦੀ ਧੁੱਪ ਵੀ ਤੁਸੀਂ ਦੇਖ ਸਕਦੇ ਆ ਕਿ ਧੁੱਪ ਦੇ ਵਿੱਚ ਵੀ ਜਿਹੜੇ ਨੌਜਵਾਨ ਲੱਗੇ ਹੋਏ ਆ। ਸੋ ਤੁਸੀਂ ਵੀ ਜਿੰਨੇ ਵੀ ਸਾਰੇ ਪਰਿਵਾਰਕ ਮੈਂਬਰ ਦੇਖ ਰਹੇ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ ਜੀ ਕਿ ਹਾਂ, ਇਹ ਬੰਨ੍ਹ ਆ ਜਿਹੜਾ ਬੰਨ੍ਹ ਆ, ਇਹ ਜਲਦ ਤੋਂ ਜਲਦ ਕੰਟਰੋਲ ਹੋਵੇ ਤੇ ਬਹੁਤ ਜਲਦੀ ਇੱਕ ਦੁਬਾਰਾ ਲਾਈਵ ਨਾਲ ਤੁਹਾਨੂੰ ਜ਼ਰੂਰ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।